ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤਾਂ ਬਾਈ ਪਹਿਲਾਂ ਸ਼ੁਰੂਆਤ 'ਚ ਮੈਂ ਸਿਮਰਨ ਭੈਣ ਦਾ ਧੰਨਵਾਦ ਕਰਦਾ। ਸਿਮਰਨ ਭੈਣ ਦਾ, ਬਾਹਰ ਰਹਿੰਦੇ ਆ ਭੈਣ, ਯੂਕੇ ਤੋਂ ਆ ਜੀ। ਤਾਂ ਉਹ ਭੈਣਾਂ ਨੇ ਇਹਨਾਂ ਦੇ ਜਿੰਨੀ ਵੀ ਵੈਕਸੀਨ ਕਰਾਉਣੀ ਆਪਾਂ ਹਨਾ ਜੀ ਸਾਰਿਆਂ ਦੇ, ਤਾਂ ਉਹਨਾਂ ਦੀ ਜ਼ਿੰਮੇਵਾਰੀ ਲਈ ਹੈ ਜੀ, ਉਹਨਾਂ ਨੇ ਸੇਵਾ ਭੇਜੀ ਉਹਦੇ ਵਾਸਤੇ। ਤੇ ਬਾਕੀ ਬਾਈ ਤੁਸੀਂ ਸਾਰੇ ਵੀ support ਕਰਦੇ ਰਿਹਾ ਕਰੋ, ਥੋੜਾ ਥੋੜਾ ਯੋਗਦਾਨ ਕੱਢਦੇ ਰਿਹਾ ਕਰੋ, ਯੋਗਦਾਨ ਪਾਉਂਦੇ ਰਿਹਾ ਕਰੋ, ਕਿਉਂਕਿ ਆਪਣੇ ਘਰੇ ਦੇਖੋ ਜੀ ਕਿੰਨੇ ਸਾਰੇ ਬੱਚੇ ਆਉਂਦੇ ਆ ਬੇਜ਼ੁਬਾਨ, ਢਿੱਡ ਭਰ ਕੇ ਜਾਂਦੇ ਆ ਆਪਦਾ। ਇੱਕ ਸਿਰਫ ਤੁਹਾਡੀ support ਕਰਕੇ ਤੁਸੀਂ ਫੀਡ ਭੇਜ ਦਿੰਦੇ ਹੋ ਹਨਾ, ਦਵਾਈਆਂ ਦਾ ਹੱਲ ਕਰ ਦਿੰਦੇ ਹੋ। ਤਾਂ ਬਈ ਇਸੇ ਤਰ੍ਹਾਂ ਹੀ ਸਾਡੀ ਹੈਲਪ ਕਰਦੇ ਰਿਹਾ ਕਰੋ ਟਾਈਮ ਟਾਈਮ ਤੇ। ਇੱਕ ਭੈਣ ਪੱਲਵੀ ਭੈਣ ਆਈ ਆਪਣੀ ਛੋਟੀ ਜਿਹੀ ਭੈਣ, ਬਹੁਤ ਪਿਆਰੀ ਹੈ, ਤਾਂ ਉਹਨੇ ਵੀ ਬਾਈ ਸੇਵਾ ਭੇਜੀ ਆ। ਤਾਂ ਬਾਈ ਵੀਡੀਓ ਸ਼ੇਅਰ ਕਰ ਦਿਆ ਕਰੋ, ਤੁਹਾਡੇ ਇੱਕ ਸ਼ੇਅਰ ਕਰਨ ਨਾਲ ਇਹ ਬੇਜ਼ੁਬਾਨਾਂ ਦਾ ਕਿਸੇ ਦਾ ਢਿੱਡ ਭਰ ਜਾਂਦਾ, ਕਿਸੇ ਦਾ ਇਲਾਜ ਹੋ ਜਾਂਦਾ ਹਨਾ। ਜੇ ਸ਼ੇਅਰ ਕਰੀ ਤਾਂ ਫੇਰ ਹੀ ਇਹ ਭੈਣਾਂ ਤੱਕ ਵੀਡੀਓ ਪਹੁੰਚਦੀ ਹੈ ਜੀ, ਤਾਂ ਜਾਂ ਜੋ ਵੀ ਆਪਣੇ ਕੋਲੇ ਸੇਵਾ ਭੇਜਦੇ ਫੀਡ ਦੀ ਹਨਾ, ਉਹਨਾਂ ਤੱਕ ਫੇਰ ਹੀ ਪਹੁੰਚੀ ਹੈ। ਤਾਂ ਸ਼ੇਅਰ ਕਰਿਆ ਕਰੋ ਜੀ। ਦੇਖੋ ਆਹ ਬੱਚਿਆਂ ਦੀ ਮਾਂ ਹੈ ਨਹੀਂ ਸੀ ਬਈ, ਬੜੀ ਮੁਸ਼ਕਲ ਨਾਲ ਬਚਾਏ ਅਸੀਂ, ਮਸਾਂ ਇਹਨਾਂ ਦੀ ਸਾਂਭ ਸੰਭਾਲ ਕੀਤੀ ਆ। ਤੇ ਮਾਂ ਤੋਂ ਬਗੈਰ ਤੁਹਾਨੂੰ ਪਤਾ ਬਈ ਬੱਚਿਆਂ ਦਾ ਰਹਿਣਾ ਕਿੰਨਾ ਮੁਸ਼ਕਲ ਹੋ ਜਾਂਦਾ, ਕਿੰਨਾ ਔਖਾ ਹੋ ਜਾਂਦਾ। ਤਾਂ ਸਾਰੇ ਜਣੇ support ਕਰਿਆ ਕਰੋ, ਭੈਣ ਭਰਾਵਾਂ ਨੂੰ ਮੇਰੀ ਅਪੀਲ ਆ, ਬੇਨਤੀ ਆ, ਤੇ ਆਪਦਾ ਯੋਗਦਾਨ ਵੀ ਜ਼ਰੂਰ ਪਾਇਆ ਕਰੋ ਜੀ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਰੱਖਿਆ ਕਰੋ ਵੀ ਜਦੋਂ ਕੋਈ ਕਮੈਂਟ ਕਰਦਾ ਨਾ ਵੀ ਬਈ ਬਹੁਤ ਸੋਹਣਾ ਕੰਮ ਕਰਦੇ ਹੋ, ਚੰਗਾ ਕੰਮ ਕਰਦੇ ਹੋ, ਸੇਵਾ ਕਰਦੇ ਹੋ, ਤਾਂ ਬਈ ਇਸ ਚੀਜ਼ ਨਾਲ ਬੱਚਿਆਂ ਨੂੰ ਵੀ ਐਨਰਜੀ ਮਿਲਦੀ ਹੈ, ਚਾਰ ਹੋਰ ਵੀ ਭੈਣ ਭਰਾਵਾਂ ਨੂੰ ਐਨਰਜੀ ਮਿਲਦੀ ਹੈ ਜੀ। ਤਾਂ ਅਗਲਾ ਚਾਹ ਕੇ ਵੱਧ ਚੜ੍ਹ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਆਪਦਾ ਜੋ ਵੀ ਕਰਦਾ। ਸੋ ਸਤਿ ਸ਼੍ਰੀ ਅਕਾਲ ਜੀ। ik aas di kiran YouTube ਦਾ ਚੈਨਲ ਆਪਣਾ, ਤਾਂ ਉਹਦੇ ਤੇ ਵੱਧ ਤੋਂ ਵੱਧ support ਕਰਿਆ ਕਰੋ। ਜਿਹੜੇ ਨਵੇਂ ਭੈਣ ਭਰਾ ਆਉਂਦੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣਾ ਜਲਦੀ ਚੈਨਲ ਚੱਲੇ ਤੇ ਆਪਾਂ ਜਲਦੀ ਇਹਨਾਂ ਵਾਸਤੇ ਜਗ੍ਹਾ ਲੈ ਕੇ ਬੰਦੋਬਸਤ ਕਰੀਏ ਜਗ੍ਹਾ ਦਾ ਹਨਾ। ਤੇ ਜਗ੍ਹਾ ਲੈ ਕੇ ਆਪਾਂ ਇਹਨਾਂ ਵਾਸਤੇ ਬਈ ਸ਼ੈਲਟਰ ਬਣਾਉਣਾ। ਆਪਣਾ ਸੁਪਨਾ ਵੀ ਕੋਈ ਵੀ ਇਲਾਜ ਤੋਂ ਬਿਨਾਂ ਬੇਜ਼ੁਬਾਨ ਭੁੱਖਾ ਨਾ ਰਹੇ, ਕੋਈ ਇਲਾਜ ਤੋਂ ਬਿਨਾਂ ਨਾ ਮਰੇ ਤੜਫ ਤੜਫ ਕੇ। ਤੁਹਾਨੂੰ ਪਤਾ ਹਨਾ ਇਹਨਾਂ ਬੰਨੀ ਬਹੁਤ ਘੱਟ ਲੋਕਾਂ ਦਾ ਧਿਆਨ ਹੈ ਜੀ। ਤੇ ਸਾਰੇ ਜਣੇ ਭੈਣ ਭਰਾ support ਕਰਿਆ ਕਰੋ ਵੱਧ ਤੋਂ ਵੱਧ, YouTube ਤੇ ਆਪਦਾ ਯੋਗਦਾਨ ਵੀ ਪਾਇਆ ਕਰੋ ਜੀ। ਜੇ ਕੋਈ ਫੀਡ ਦੀ ਹੈਲਪ ਕਰ ਸਕਦਾ, ਕੋਈ ਦਵਾਈਆਂ ਦੀ ਕਰ ਸਕਦਾ, ਤਾਂ ਉਹ ਬਾਈ ਜੀ ਤਿਲ ਫੁੱਲ ਜ਼ਰੂਰ ਕਰਿਆ ਕਰੋ ਜੀ। ਜਿਵੇਂ ਤੁਸੀਂ ਉੱਥੇ ਵੇਖਿਆ ਪਿੰਡ ਭੀਟੀ ਵਾਲੇ ਜਿੱਥੇ ਮੈਂ ਰੇਹੜੀ ਲਾਉਣਾ, ਬੜੀ ਮੁਸ਼ਕਲ ਨਾਲ ਉਹ ਮਾਂ ਦੇ ਬੱਚੇ ਸੀਗੇ ਹਨਾ ਜੀ, ਫੀਮੇਲ ਦੇ ਡੌਗ ਦੇ ਅੱਠ ਬੱਚੇ ਸੀਗੇ ਤੇ ਛੇ ਬੱਚੇ ਨਹਿਰ 'ਚ ਰੁੜ ਕੇ ਮਰ ਗਏ, ਹਜੇ ਅੱਖਾਂ ਵੀ ਨਹੀਂ ਖੁੱਲੀਆਂ ਉਹਨਾਂ ਦੀਆਂ ਵਿਚਾਰਿਆਂ ਦੀਆਂ। ਤਾਂ ਉਹਨਾਂ ਨੂੰ ਕਿੱਡੀ ਮੁਸ਼ਕਲ ਨਾਲ ਆਪਾਂ ਬਚਾਇਆ ਜੀ। ਇਹ ਸਿਰਫ ਤੁਹਾਡੀ support ਕਰਕੇ ਹੈ ਬਾਈ ਜੀ, ਤੁਸੀਂ support ਕਰਦੇ ਹੋ ਤਾਂ ਫੇਰ ਹੀ ਅਸੀਂ ਹਿੰਮਤ ਆਪਦੀ ਹਿੰਮਤ ਨਾਲ ਲੱਗੇ ਹੋਏ ਹਾਂ ਹਨਾ। ਤਾਂ ਨਹੀਂ ਤਾਂ ਬਈ ਤੁਸੀਂ support ਨਾ ਕਰੋ ਤਾਂ ਫਿਰ ਬੰਦੇ ਦਾ ਮਨੋਬਲ ਡਿੱਗ ਪੈਂਦਾ, ਵੀ ਬੰਦੇ ਦਾ ਹੌਸਲਾ ਟੁੱਟ ਜਾਂਦਾ ਫਿਰ ਵੀ ਯਾਰ ਆਪਾਂ ਸੇਵਾ ਕਰਦੇ ਹਾਂ ਹਨਾ। ਤੇ ਆਪਾਂ ਚਲੋ ਇੱਕ ਚਾਰ ਭੈਣ ਭਰਾਵਾਂ ਨੂੰ ਹੋਰਾਂ ਨੂੰ ਵੀ ਪਤਾ ਲੱਗਦਾ ਵੀ ਬੰਦਾ ਸੇਵਾ ਕਰਦਾ ਤੇ ਉਹਨੂੰ ਕੋਈ ਚਾਰ ਭੈਣ ਭਰਾ support ਕਰਦੇ ਆ, ਤਾਂ ਦੂਜਿਆਂ ਦੇ ਵੀ ਕੋਈ ਚਾਰਾਂ ਭੈਣਾਂ ਭਰਾਵਾਂ ਦੇ ਮਨ 'ਚ ਜਾਗਦੀ ਹੈ ਚੀਜ਼ ਵੀ ਯਾਰ ਆਪਾਂ ਵੀ ਸੇਵਾ ਕਰੀਏ ਹਨਾ, ਤਾਂ ਕਿ ਆਪਾਂ ਨੂੰ ਲੋਕਾਂ ਦਾ ਪਿਆਰ ਮਿਲਦਾ, ਭੈਣ ਭਰਾਵਾਂ ਦੀ support ਮਿਲਦੀ ਹੈ। ਤਾਂ ਜਿਹੜੀਆਂ ਆਸਾਂ ਦੁਆਵਾਂ ਹੁੰਦੀਆਂ ਨਾ, ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਇਹ ਮਿਲਣ ਲੱਗ ਜਾਣ ਨਾ ਜਦੋਂ ਬੰਦੇ ਨੂੰ, ਤੇ ਬੰਦੇ ਦਾ ਹੌਸਲਾ ਫਿਰ ਉਹ ਉਹ ਜਾਂਦਾ ਪਤਾ ਨਹੀਂ ਲੱਗਦਾ ਹਨਾ, ਹੌਸਲਾ ਬੰਦੇ ਦਾ ਬਹੁਤ ਵੱਧਦਾ। ਤਾਂ ਇਸੇ ਤਰ੍ਹਾਂ ਹੀ ਸਾਨੂੰ ਹੌਸਲੇ ਦਿੰਦੇ ਰਿਹਾ ਕਰੋ ਜੀ, support ਕਰਿਆ ਕਰੋ ਸਾਡੀ ਵੱਧ ਤੋਂ ਵੱਧ। ਤੇ ਆਪਣਾ ਇੰਸਟਾਗ੍ਰਾਮ ਦਾ ਪੇਜ ਵੀ, ਉਹਦੇ ਤੇ ਵੀ ਜਿਹੜੇ ਭੈਣ ਭਰਾ ਆਉਂਦੇ ਆ, ਗੁਰਜੀਤ ਰੋੜਾਂ ਵਾਲੀ, ਉਹਦੇ ਤੇ ਵੀ ਚੈਨਲ ਨੂੰ ਸਬਸਕ੍ਰਾਈਬ ਫੋਲੋ ਕਰ ਲਿਆ ਕਰੋ ਜੀ। ਤਾਂ ਬਸ ਇਹੀ ਅ- ਅਪੀਲ ਕਰਨੀ ਸੀ ਆਪਾਂ ਬਈ, ਸੋ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ। ਧੰਨਵਾਦ ਜੀ।